ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਮੇਰੇ ਭੈਣ ਭਰਾਵਾਂ ਦੇ ਕੀ ਹਾਲ ਚਾਲ ਨੇ? ਅਸੀਂ ਠੀਕ ਹਾਂ ਜੀ, ਤਾਂ ਤੁਸੀਂ ਵੀ ਆਪਣੇ ਘਰ 'ਚ ਠੀਕ ਠਾਕ ਹੋਵੋਗੇ ਜੀ। ਅੱਜ ਦੀ ਜੇ ਚੈਨਲ ਤੇ ਨਵੇਂ ਜੇ ਤੇ ਚੈਨਲ ਨੂੰ ਪਹਿਲਾਂ ਸਬਸਕ੍ਰਾਈਬ ਕਰ ਲਿਓ ਪਲੀਜ਼। ਤੇ ਅੱਜ ਆਪਾਂ ਥਾਲੀ ਦੇ ਵਿੱਚ ਪਰੋਸਾਂਗੇ ਮੂੰਗੀ ਮਸਰਾਂ ਦੀ ਦਾਲ, ਆਲੂ ਦੀ ਚਟਨੀ, ਨਾਲ ਖੀਰ, ਨਾਲ ਪੂੜੇ, ਨਾਲ ਫੁਲਕੇ। ਤੇ ਚਲੋ ਆਪਾਂ ਬਣਾਉਣ ਚੱਲਦੇ ਹਾਂ ਰਸੋਈ ਦੇ ਵਿੱਚ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਸਾਨੂੰ ਸਪੋਰਟ ਕਰਿਓ। ਚੰਗਾ ਜੀ, ਚਲੋ ਰਸੋਈ ਦੇ ਵਿੱਚ ਚੱਲੀਏ। ਦਾਲ ਧੋ ਲਈ ਆ ਮੈਂ, ਧੋ ਕੇ ਪਾਣੀ ਪਾ ਲਿਆ ਇਹਦੇ ਵਿੱਚ। ਇਹਦੇ ਵਿੱਚ ਹੁਣ ਆਪਾਂ ਆ ਤਿੰਨ ਆਲੂ ਪਾ ਦਾਂਗੇ, ਆਲੂ ਦੀ ਨਾਲ ਚਟਨੀ ਬਣਾ ਲਾਂਗੇ। ਇਹਦੇ ਵਿੱਚ ਹੁਣ ਫਿਰ ਨਮਕ ਪਾ ਦਾਂਗੇ। ਨਮਕ ਤੇ ਹਲਦੀ ਪਾ ਕੇ ਨਾ ਦਾਲ ਨੂੰ ਆਪਾਂ ਪਕਾ ਲਾਂਗੇ, ਫਿਰ ਬਾਅਦ ਚ ਤੜਕਾ ਲਾਵਾਂਗੇ। ਵੈਸੇ ਤੇ ਸਾਰਿਆਂ ਨੂੰ ਦਾਲ ਦੋ ਤਿੰਨ ਮਿੰਟ ਚੀਜ਼ ਆ, ਪਰ ਅਸੀਂ ਹੁਣ ਬਲੌਗਿੰਗ ਕਰਨੀ ਤੇ ਫਿਰ ਤੁਹਾਨੂੰ ਸਾਰਾ ਕੁਝ ਵਿਖਾਉਣਾ ਹੀ ਆ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਬਣਿਆ ਹਨਾ। ਆਲੂ ਪਾ ਲਏ ਇਹਦੇ ਵਿੱਚ, ਮੈਂ ਨਮਕ ਪਾਤਾ ਵਾ ਤੇ ਹਲਦੀ ਪਾ ਦਿੰਨੇ, ਹਲਦੀ ਪਾ ਕੇ ਪਕਾ ਲੈਣੇ। ਇਹਦੇ ਵਿੱਚ ਹਲਦੀ ਪੈ ਗਈ। ਠੀਕ ਹੈ ਜੀ, ਮੈਂ ਤੜਕਾ ਤਿਆਰ ਕਰ ਲਾਂ, ਫਿਰ ਮਿਲਦੀ ਹਾਂ ਤੁਹਾਨੂੰ ਬਾਅਦ ਚ। ਢੱਕਣ ਬੰਦ ਕਰ ਦਿੱਤਾ ਵਾ, ਇਹਨੂੰ ਆਪਾਂ ਇੱਕ ਵਿਸਲ ਮਰਵਾਵਾਂਗੇ। ਇੱਕ ਵਿਸਲ ਨਾਲ ਮੂੰਗੀ ਮਸਰਾਂ ਦੀ ਦਾਲ ਆ ਪੱਕ ਜਾਂਦੀ ਹੈ। ਲਓ ਜੀ, ਤੜਕਾ ਆਪਾਂ ਕੱਟ ਕੇ ਤਿਆਰ ਕਰ ਲਿਆ, ਪਿਆਜ਼, ਲਸਣ, ਮਿਰਚ, ਅਦਰਕ। ਫਰਾਈਂਗ ਪੈਨ ਧਰਿਆ ਵਾ, ਹੁਣ ਆਪਾਂ ਇਹਦੇ ਵਿੱਚ ਤੇਲ ਪਾ ਦਾਂਗੇ। ਸੌਰੀ, ਮੇਰਾ ਖਿਆਲ ਦਿਖਾਈ ਨਹੀਂ ਦੇਣ ਦਿਆ ਤੁਹਾਨੂੰ। ਲਓ, ਤੇਲ ਪਾ ਕੇ ਤੜਕਾ ਲਾਵਾਂਗੇ। ਦਾਲ ਨੂੰ ਆਪਣੇ ਨੂੰ ਦੋ ਸੀਟੀਆਂ ਆ ਗਈਆਂ। ਲਓ ਜੀ, ਲਓ ਜੀ, ਤੇਲ ਗਰਮ ਹੋ ਗਿਆ ਜੀ। ਇਹਦੇ ਵਿੱਚ ਆਪਾਂ ਹੁਣ ਜੀਰਾ ਪਾ ਦਾਂਗੇ। ਜੀਰਾ ਲਾਲ ਹੋ ਗਿਆ। ਲਸਣ, ਲਸਣ ਤੋਂ ਬਾਅਦ ਵਿੱਚ ਪਿਆਜ਼, ਟਮਾਟਰ ਪਾ ਦਿੰਦੇ।
ਪਿਆਜ਼ ਭੁੱਜੂਗਾ ਨਾ, ਫਿਰ ਇਹਦੇ ਵਿੱਚ ਆਪਾਂ ਇੰਨਾ ਚਿਰ ਤੱਕ ਹਰੀ ਮਿਰਚ ਪਾ ਦੇਣੀ, ਤੜਕੇ ਦਾ ਸਮਾਨ, ਅਦਰਕ ਪਾ ਦੇਣੀ। ਲਓ ਜੀ, ਵੇਖ ਸਕਦੇ ਤੁਸੀਂ ਮਸਾਲਾ ਆਪਣਾ, ਪਿਆਜ਼ ਵਗੈਰਾ ਭੁੱਜ ਗਿਆ ਵਾ। ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾ ਦਾਂਗੇ। ਸਾਰਿਆਂ ਨੂੰ ਵੈਸੇ ਦਾਲ ਬਣਾਉਣੀ ਆਉਂਦੀ ਹੈ, ਹਰ ਇੱਕ ਬਣਾ ਲੈਂਦਾ ਵਾ, ਕਿਉਂਕਿ ਅਸੀਂ ਤੇ ਇਸ ਕਰਕੇ ਵਿਖਾਉਣਾ ਵਾ ਕਿ ਸਾਡਾ ਮੇਰਾ ਇਹ ਸਟਾਈਲ ਹੈ ਬਣਾਉਣ ਦਾ। ਹੁਣ ਟਮਾਟਰ ਜਿੰਨਾ ਚਿਰ ਤੱਕ ਥੋੜ੍ਹੇ ਮਸਾਲੇ 'ਚ ਭੁੱਜਣਗੇ, ਫਿਰ ਤੁਹਾਨੂੰ ਵਿਖਾਉਂਦੀ ਹਾਂ। ਜਦੋਂ ਦਾਲ 'ਚ ਆਪਾਂ ਮਿਕਸ ਕਰਾਂਗੇ ਇਹਨੂੰ। ਆਹ ਵੇਖੋ, ਦਾਲ ਆਪਣੀ ਉਬਲ ਗਈ ਹੈ। ਇਹਦੇ ਵਿੱਚ ਆਪਾਂ ਆਲੂ ਪਾਏ ਸੀ ਚਟਨੀ ਵਾਸਤੇ, ਉਹ ਆਪਾਂ ਆਲੂ ਕੱਢ ਲਾਂਗੇ ਇਹਦੇ ਵਿੱਚੋਂ। ਬਹੁਤ ਸਵਾਦ ਲੱਗਦੀ, ਦਾਲ ਦੇ ਨਾਲ ਬਣਾਵਾਂਗੇ। ਸੁੱਕੀ ਸਬਜ਼ੀ ਨਾ ਹੋਵੇ ਤੇ ਚਟਨੀ ਬਣਾ ਲਓ। ਠੀਕ ਹੈ, ਬਣਾ ਕੇ ਤੁਹਾਨੂੰ ਮੈਂ ਫਿਰ ਦਿਖਾਉਂਦੀ। ਲਓ ਜੀ, ਮਸਾਲਾ ਬਿਲਕੁਲ ਤਿਆਰ ਹੋ ਗਿਆ ਜੀ ਦਾਲ ਦਾ। ਇਹਨੂੰ ਆਪਾਂ ਲਾਹ ਲੈਂਦੇ ਹਾਂ। ਇੱਥੇ ਦਾਲ ਰੱਖਦੇ ਹਾਂ। ਦਾਲ ਦੇ ਵਿੱਚ ਆਪਾਂ ਮਸਾਲਾ ਪਾ ਦਾਂਗੇ ਸਾਰਾ। ਕਲਰ ਵੇਖੋ ਕਿੰਨਾ ਸੋਹਣਾ ਆਇਆ ਦਾਲ ਦਾ। ਕਲਰ ਵੇਖ ਕੇ ਦਾਲ ਸਬਜ਼ੀ ਦਾ ਰੰਗ ਰੂਪ ਵੇਖ ਕੇ ਭੁੱਖ ਲੱਗ ਜਾਂਦੀ ਬੰਦੇ ਨੂੰ, ਨਾ ਭੁੱਖ ਲੱਗੀ ਹੋਵੇ। ਮੂੰਗੀ ਮਸਰਾਂ ਦੀ ਦਾਲ ਚੰਗੀ ਤਰ੍ਹਾਂ ਤੜਕਾ ਲਾ ਕੇ ਬਣਾਈ ਹੋਵੇ, ਬਹੁਤ ਸਵਾਦ ਲੱਗਦੀ ਹੈ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਹਨੂੰ ਕਿਹਨੂੰ ਮੂੰਗੀ ਮਸਰਾਂ ਦੀ ਦਾਲ ਸਵਾਦ ਲੱਗਦੀ ਹੈ। ਠੀਕ ਹੈ ਜੀ, ਤੇ ਤੁਹਾਨੂੰ ਪ੍ਰੋਪਰ ਖਾਣਾ ਬਣਾ ਕੇ ਤੇ ਫਿਰ ਮਿਲਦੇ ਹਾਂ।
ਲਓ ਗਾਇਸ, ਦਿਲ ਕਰਨ ਦਿਆ ਸੀ ਕਿ ਥੋੜ੍ਹੇ ਜਿਹੇ ਪੂੜੇ ਵੀ ਬਣਾ ਲਈਏ। ਇਸ ਕਰਕੇ ਪੂੜੇ ਬਣਾਉਣ ਵਾਸਤੇ ਮੈਂ ਥੋੜ੍ਹੇ ਜਿਹੇ ਇੱਕ ਕੱਪ ਪਾਣੀ ਦੇ ਵਿੱਚ ਥੋੜ੍ਹਾ ਜਿਹਾ ਗੁੜ ਪਾ ਦਿੱਤਾ ਵਾ। ਜਦੋਂ ਘੁਲ ਜੂਗਾ, ਇਹਦੇ ਵਿੱਚ ਆਪਾਂ ਫਿਰ ਆਟਾ ਪਾਵਾਂਗੇ, ਥੋੜ੍ਹੀ ਜਿਹੀ ਸੌਂਫ ਪਾਵਾਂਗੇ। ਸੌਂਫ ਪਾ ਕੇ ਅਤੇ ਉਸ ਤੋਂ ਬਾਅਦ ਆਪਾਂ ਇਹਨਾਂ ਦੇ ਛੋਟੇ ਛੋਟੇ ਪੂੜੇ ਪਕਾ ਲਾਂਗੇ। ਨਾਲ ਚਟਨੀ ਬਣਾਉਣ ਦੀ ਤਿਆਰੀ ਕਰਦੇ ਹਾਂ। ਚਟਨੀ ਵਾਸਤੇ ਟਮਾਟਰ ਜਿਹੜੇ ਉਹ ਮੈਂ ਗੈਸ ਦੇ ਉੱਪਰ ਭੁੰਨ ਲਏ ਆ। ਆਲੂ ਆਪਾਂ ਦਾਲ ਦੇ ਵਿੱਚ ਉਬਾਲ ਲਏ ਸੀ। ਲਸਣ ਪਾਇਆ, ਕਾਲੀ ਮਿਰਚ ਪਾਈ ਆ, ਜੀਰਾ ਪਾਇਆ ਵਾ, ਨਮਕ ਪਾ ਕੇ, ਆਲੂ ਪਾ ਕੇ, ਟਮਾਟਰ ਪਾ ਕੇ ਚਟਨੀ ਕੁੱਟ ਲਈ ਆ। ਹੁਣ ਇੱਧਰ ਪੂੜੇ ਮੈਂ ਬਣਾਉਣ ਲੱਗੀ ਆ।
ਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਪੂੜੇ ਬਣਾ ਕੇ ਤੇ ਉਸ ਤੋਂ ਬਾਅਦ ਤੁਹਾਨੂੰ ਫਿਰ ਥਾਲੀ ਸਰਵ ਕਰਕੇ ਵਿਖਾਉਂਦੇ ਆ।
ਲਓ ਜੀ, ਤਿਆਰ ਹੋ ਗਿਆ ਜੀ ਅੱਜ ਦੇ ਖਾਣੇ ਵਿੱਚ ਦਾਲ, ਆਲੂ ਦੀ ਚਟਨੀ, ਨਾਲ ਖੀਰ, ਫੁਲਕੇ ਤੇ ਨਾਲ ਮਿੱਠੇ ਪੂੜੇ। ਚਲੋ ਆ ਜਾਓ ਫਿਰ ਖਾਈਏ। ਵੀਡੀਓ ਵਧੀਆ ਲੱਗੀ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ, ਲਾਈਕ ਕਰਿਓ ਵੀਡੀਓ ਨੂੰ, ਤੇ ਫਿਰ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ੍ਰੀ ਅਕਾਲ, ਬਾਏ ਬਾਏ ਜੀ, thank you.